ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮਿੰਦਰ ਸਿੰਘ ਭੁੱਲਰ, ਜ਼ਿਲ੍ਹਾ ਮੀਤ ਪ੍ਰਧਾਨ BKU Dakaunda Dhaner. ਅੱਜ ਜਿਹੜੀ ਮੈਂ ਤੁਹਾਡੇ ਨਾਲ ਵੀਰੋ ਗੱਲ ਕਰਨ ਲੱਗਿਆ, ਇਹ ਪੰਜਾਬ ਦਾ ਬਹੁਤ ਅਹਿਮ ਮੁੱਦਾ ਗਾ। ਇਹ ਜ਼ਰੂਰ ਧਿਆਨ ਨਾਲ ਸੁਣਿਓ, ਜੇ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਵੀ ਕਰਿਓ। ਅੱਜ ਥਾਂ ਥਾਂ ਪੰਜਾਬ ਦੇ ਹਰ ਸ਼ਹਿਰ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਹਨ। ਰਾਹੀਗੀਰਾਂ ਨੂੰ ਲੁੱਟਿਆ ਜਾ ਰਿਹਾ ਹੈ। ਕਿਸਾਨਾਂ ਦੀਆਂ ਮੋਟਰਾਂ ਤੋਂ ਤਾਰਾਂ ਚੋਰੀ ਹੋ ਰਹੀਆਂ ਨੇ। ਕਰੋੜਾਂ ਅਰਬਾਂ ਰੁਪਈਏ ਦਾ ਬਿਜਲੀ ਬੋਰਡ ਦਾ ਨੁਕਸਾਨ ਹੋ ਰਿਹਾ ਹੈ। ਸਭ ਤੋਂ ਵੱਧ ਨੁਕਸਾਨ ਬਿਜਲੀ ਬੋਰਡ ਦਾ ਹੋ ਰਿਹਾ, ਉਹਦੇ ਟਰਾਂਸਫਾਰਮ, ਤਾਰਾਂ, ਤੇਲ ਚੋਰੀ ਹੋ ਰਿਹਾ ਹੈ। ਇਹ ਸਭ ਦਾ ਕਾਰਨ ਕੀ ਹੈ? ਇਹ ਸਭ ਦਾ ਕਾਰਨ ਹੈ ਅੱਜ ਪੰਜਾਬ ਦੀ ਧਰਤੀ ਤੇ ਵਗ ਰਿਹਾ ਛੇਵਾਂ ਦਰਿਆ, ਨਸ਼ਿਆਂ ਦਾ ਵਗ ਰਿਹਾ ਛੇਵਾਂ ਦਰਿਆ ਚਿੱਟੇ ਦਾ। ਅੱਜ ਆਪਾਂ ਇਹ ਚਿੱਟੇ ਤੇ ਗੱਲ ਕਰਨੀ ਆ। ਇਹ ਤੁਹਾਨੂੰ ਦੱਸਾਂਗੇ ਵੀ ਇਹ ਨਸ਼ੇ ਦੀ ਸ਼ੁਰੂਆਤ ਕਿਵੇਂ ਹੁੰਦੀ ਆ ਤੇ ਇਹ ਤੇ ਕਿਵੇਂ ਆਪਾਂ ਆਪਦੇ ਬੱਚਿਆਂ ਨੂੰ ਕੰਟਰੋਲ 'ਚ ਰੱਖੀਏ। ਇਹ ਇਕੱਲੀਆਂ ਸਰਕਾਰਾਂ ਦਾ ਦੋਸ਼ ਨਹੀਂ, ਸਾਡਾ ਵੀ ਦੋਸ਼ ਆ। ਸਰਕਾਰਾਂ ਤਾਂ ਫੇਲ ਹੋ ਗਈਆਂ। ਕਿਉਂ? ਪੁਲਿਸ ਦੇ ਵਿੱਚ ਵੀ ਇਹੋ ਜਿਹਾ ਸਿਸਟਮ ਆ, ਕਈ ਕਰਪਟ ਅਫਸਰ ਆ ਜਿਨ੍ਹਾਂ ਦੀ ਧਿਆਨ 'ਚ ਸਾਰਾ ਕੁਝ ਹੁੰਦਾ ਗਾ ਵੀ ਕਿੱਥੇ ਕੀ ਹੁੰਦਾ, ਪਰ ਉਹ ਇਹਨਾਂ ਨੂੰ ਹੱਥ ਨਹੀਂ ਪਾਉਂਦੇ। ਦੋ ਸਰਕਾਰਾਂ ਲੰਘ ਗਈਆਂ, ਪਰ ਚਿੱਟੇ ਨੂੰ ਕਿਸੇ ਨੇ ਨੱਥ ਨਹੀਂ ਪਾਈ। ਭਰਾਵੋ, ਅੱਜ ਪੰਜਾਬ ਦੇ ਹਾਲਾਤ ਯੂਪੀ ਤੇ ਬਿਹਾਰ ਨਾਲੋਂ ਮਾੜੇ ਹੋ ਚੁੱਕੇ ਨੇ। ਪੰਜਾਬ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ। ਜਿਹੜਾ ਚਿੱਟੇ ਦਾ ਨਸ਼ਾ, ਇਹ ਪੰਜਾਬ ਨੂੰ ਤਬਾਹ ਕਰਨ ਲੱਗਿਆ ਹੋਇਆ ਹੈਗਾ। ਸ਼ਰਾਬ, ਗੁਟਕਾ, ਕੂਲਲਿਪ, ਸਿਗਰਟ, ਤੰਬਾਕੂ, ਇਹ ਸਾਡੇ ਘਰਾਂ ਵਿੱਚ, ਸਾਡੀਆਂ ਗਲੀਆਂ ਵਿੱਚ ਜ਼ਹਿਰ ਵਾਂਗ ਫੈਲ ਚੁੱਕੇ ਨੇ। ਇਹਨਾਂ ਨੂੰ ਅਸੀਂ ਨਸ਼ਾ ਨਹੀਂ ਮੰਨਦੇ ਸਾਡੇ ਲੋਕ। ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ, ਝਪਟ ਮਾਰਾਂ, ਇਹ ਸਾਰੀਆਂ ਨਸ਼ੇ ਦੀ ਕਹਾਣੀ ਦੱਸ ਰਹੀਆਂ ਨੇ। ਹਰ ਪਿੰਡ ਦੇ ਵਿੱਚ ਦੇ ਹਾਲਾਤ ਦੇਖ ਲਿਓ ਤੁਸੀਂ। ਪੰਜਾਬ ਦੇ ਪਿੰਡਾਂ ਤੋਂ ਸ਼ਹਿਰਾਂ ਤੱਕ ਨਸ਼ਾ ਹਰ ਘਰ ਦੇ ਦਰਵਾਜ਼ੇ ਤੇ ਖੜ੍ਹਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਨਸ਼ੇ ਦੀ ਸ਼ੁਰੂਆਤ ਕਿਵੇਂ ਹੁੰਦੀ ਆ। ਜਿਵੇਂ ਲੋਕ ਮੰਨਦੇ ਆ ਵੀ ਚਿੱਟਾ, ਹੀਰੋਇਨ ਵੀ ਇਹ ਵੱਡੇ ਨਸ਼ੇ ਆ। ਭਰਾਵੋ, ਜਿਹੜੀ ਸ਼ੁਰੂਆਤ ਆ ਉਹ ਸਿਗਰਟ, ਤੰਬਾਕੂ, ਗੁਟਕਾ, ਕੂਲਲਿਪ, ਸ਼ਰਾਬ, ਇਹਨਾਂ ਤੋਂ ਹੁੰਦੀ ਆ। ਜੇ ਤੁਹਾਡਾ ਬੱਚਾ ਇਹ ਚੀਜ਼ਾਂ ਵਰਤਦਾ ਤਾਂ ਉਹਨੂੰ ਖਿਆਲ ਰੱਖੋ, ਉਹਨੂੰ ਰੋਕੋ ਇਹਨਾਂ ਚੀਜ਼ਾਂ ਤੋਂ। ਸਭ ਤੋਂ ਵੱਡੀ ਗੱਲ ਆ, ਲੋਕ ਇਹਨਾਂ ਨੂੰ ਛੋਟਾ ਨਸ਼ਾ ਮੰਨਦੇ ਨੇ, ਪਰ ਅਸਲ ਨਸ਼ੇ ਦੀ ਸ਼ੁਰੂਆਤ ਇੱਥੋਂ ਹੁੰਦੀ ਆ। ਤੁਹਾਡੇ ਬੱਚੇ ਦੇ ਸਰੀਰ 'ਚੋਂ ਧੂੰਏਂ ਦੀ ਸਮੈਲ ਆਉਂਦੀ ਆ, ਤੰਬਾਕੂ ਦੀ ਗੰਧ ਆਉਂਦੀ ਆ, ਜੇਬਾਂ ਵਿੱਚ ਰੋਲਿੰਗ ਪੇਪਰ ਜਾਂ ਪੈਕਟ ਮਿਲਦਾ, ਇਹ ਸਾਰੇ ਸੰਕੇਤ ਆ ਵੀ ਤੁਹਾਡਾ ਬੱਚਾ ਨਸ਼ੇ ਵੱਲ ਵਧ ਰਿਹਾ ਹੈ।
ਮਾਪਿਆਂ ਦੀ ਜ਼ਿੰਮੇਵਾਰੀ ਕੀ ਬਣਦੀ ਆ? ਸਭ ਤੋਂ ਪਹਿਲਾ ਕੰਮ ਆ ਬੱਚੇ ਦੀ ਸੰਗਤ ਵੇਖੋ। ਜੇ ਬੱਚੇ ਦੀ ਤੁਹਾਡੇ ਦੀ ਸੰਗਤ ਮਾੜੀ ਆ, ਮਾੜੇ ਬੱਚਿਆਂ 'ਚ ਉਹ ਬੈਠ ਰਿਹਾ ਗਾ। ਅੱਜ ਜਿਹੜੀ 10ਵੀਂ ਤੋਂ ਲੈ ਕੇ ਪਲੱਸ 2 ਤੱਕ ਅੱਲ੍ਹੜ ਉਮਰ ਹੁੰਦੀ ਆ, ਇਹਦੇ ਵਿੱਚ ਚਿੱਟੇ ਦੇ ਨਾਲ ਨਾਲ ਪੰਜਾਬ ਦੇ ਵਿੱਚ ਏਡਜ਼ ਦਾ ਪਸਾਰ ਬਹੁਤ ਹੋ ਰਿਹਾ ਨਸ਼ੇ ਕਾਰਨ। ਇਹ ਬਹੁਤ ਗੰਭੀਰ ਮੁੱਦਾ ਹੈਗਾ, ਇਹ ਮਾੜੀ ਮੋਟੀ ਗੱਲ ਨਹੀਂ ਹੈਗੀ। ਅੱਜ ਪੰਜਾਬ ਦੇਸ਼ 'ਚੋਂ ਏਡਜ਼ ਦੇ ਵਿੱਚ ਤੀਜੇ ਨੰਬਰ ਤੇ ਆ ਗਿਆ। ਜੇ ਮਾੜੀ ਸੰਗਤ ਆ ਤਾਂ ਤੁਹਾਡਾ ਬੱਚਾ ਨਸ਼ੇ ਦੇ ਵਿੱਚ ਜਾਊਗਾ ਹੀ ਜਾਊਗਾ। ਤੁਸੀਂ ਆਪਣੇ ਬੱਚੇ ਨੂੰ ਸਮਾਂ ਦੇਵੋ। ਜਦੋਂ ਆਪਣੇ ਬੱਚੇ ਨਾਲ ਤੁਸੀਂ ਗੱਲ ਨਹੀਂ ਕਰਦੇ, ਉਹ ਖਾਮੋਸ਼ੀ ਦੇ ਵਿੱਚ ਗਲਤ ਰਾਹ ਫੜ ਲੈਂਦਾ। ਬੱਚੇ ਦੇ ਦੋਸਤ ਬਣੋ, ਬੱਚੇ ਨਾਲ ਪਿਆਰ ਨਾਲ ਵਿਚਰੋ। ਇਹ ਨਿਸ਼ਾਨੀਆਂ ਕੀ ਨੇ? ਕਈ ਨਿਸ਼ਾਨੀਆਂ ਤੁਹਾਨੂੰ ਦੱਸਦੇ ਹਾਂ। ਜੇ ਤੁਹਾਨੂੰ ਕੋਈ ਦੱਸਦਾ ਵੀ ਤੁਹਾਡਾ ਬੱਚਾ ਨਸ਼ਾ ਕਰਦਾ ਗਾ, ਉਹਦਾ ਗੁੱਸਾ ਨਾ ਕਰਿਆ ਕਰੋ। ਜਾਂ ਕੋਈ ਤੁਹਾਨੂੰ ਦੱਸਦਾ ਵੀ ਤੁਹਾਡਾ ਬੱਚਾ ਪੈਸੇ ਮੰਗਦਾ, ਉਹਦੇ ਗਲ ਨਾ ਪਿਆ ਕਰੋ। ਚਾਚੇ, ਤਾਏ, ਮਾਮੇ ਇਹ ਕੋਈ ਦੁਸ਼ਮਣ ਨਹੀਂ ਹੁੰਦੇ। ਜੇ ਤੁਹਾਨੂੰ ਕੋਈ ਦੱਸਦਾ ਤਾਂ ਉਹ ਗੱਲ ਤੇ ਅਮਲ ਕਰਿਆ ਕਰੋ। ਨੰਬਰ 2 ਤੇ ਤੁਹਾਡੇ ਘਰ ਚੋਂ ਜੇ ਮੰਨ ਲਓ ਪੈਸੇ ਚੋਰੀ ਹੋਣ ਲੱਗ ਜਾਣ, ਤੁਹਾਡੇ ਬੱਚੇ ਦਾ ਜੇਬ ਖਰਚਾ ਅਚਾਨਕ ਵਧਣ ਲੱਗ ਜਾਵੇ, ਜੇ ਮਹੀਨੇ ਦਾ 500 ਰੁਪਈਆ ਖਰਚਦਾ ਤਾਂ ਉਹ ਹਫ਼ਤੇ 'ਚ ਹੀ 500 ਰੁਪਈਆ ਖਰਚਣ ਲੱਗ ਜਾਂਦਾ। ਘਰ ਦੇ ਲੋਕਾਂ ਨਾਲ ਬਹਿਸ ਕਰਨ ਲੱਗ ਜਾਂਦਾ, ਇਕੱਲਾ ਰਹਿਣ ਲੱਗ ਜਾਂਦਾ, ਚਿੜਚਿੜਾ ਹੋ ਜਾਂਦਾ। ਤਾਂ ਇਹ ਸਿਰਫ ਬਗਾਵਤ ਨਹੀਂ, ਨਸ਼ੇ ਦਾ ਸੰਕੇਤ ਹੋ ਸਕਦਾ। ਇਹ ਗੱਲਾਂ ਵੱਲ ਤੁਸੀਂ ਧਿਆਨ ਦਿਆ ਕਰੋ। ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਇਹਨਾਂ ਨੂੰ ਤੁਸੀਂ ਰੋਕੋਗੇ ਕਿਵੇਂ? ਉਸ ਨਾਲ ਪਿਆਰ ਨਾਲ ਗੱਲ ਕਰੋ, ਸਖਤੀ ਨਾ ਬਾਹਲੀ ਵਰਤੋ, ਪਿਆਰ ਨਾਲ ਗੱਲ ਕਰੋ। ਵਧੀਆ ਬੰਦਿਆਂ ਦੀ ਸੰਗਤ ਦਵਾਓ, ਜਿੰਮ, ਖੇਡਾਂ, ਕਲੱਬਾਂ ਵੱਲ ਪ੍ਰੇਰਿਤ ਕਰੋ। ਲੋੜ ਪਵੇ ਤਾਂ ਵਧੀਆ ਡਾਕਟਰ ਤੋਂ ਇਲਾਜ ਕਰਵਾਓ। ਬੱਚੇ ਨਾਲ ਧੱਕੇਸ਼ਾਹੀ ਨਾ ਕਰੋ, ਇਸ ਚੀਜ਼ਾਂ ਨਾਲ ਹੱਥੋਂ ਨਿਕਲ ਜਾਂਦਾ ਬੱਚਾ। ਇਹ ਬਹੁਤ ਜ਼ਰੂਰੀ ਤੇ ਅਹਿਮ ਗੱਲਾਂ ਨੇ ਭਰਾਵੋ। ਬਾਕੀ ਹੁਣ ਆਪਾਂ ਇਹ ਵਿਸ਼ੇ ਤੇ ਅੱਗੇ ਵੀਡੀਓ 'ਚ ਹੋਰ ਵੀ ਗੱਲ ਕਰਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਸ਼ੇਅਰ ਕਰਿਓ। ਇਹ ਅੱਜ ਹਾਲਾਤ ਪੰਜਾਬ ਦੇ ਬਹੁਤ ਮਾੜੇ ਹੋ ਚੁੱਕੇ ਨੇ। ਹਰ ਰਾਹੀਗੀਰਾਂ ਨੂੰ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਚਿੱਟੇ ਕਾਰਨ ਬਹੁਤ ਮਾੜੇ ਹਾਲਾਤ ਹੋ ਗਏ ਨੇ ਪੰਜਾਬ ਦੇ। ਵਾਹਿਗੁਰੂ ਜੀ ਕਾ ਖਾਲਸਾ।